ਅ, ਲੁਦਰਾ ਸਾਹਿਬ, ਜਿਹੜਾ ਅੱਜ ਇੰਨਾ ਭਾਰੀ ਇਕੱਠ ਕਰਵਾਇਆ ਗਿਆ ਹੈ ਤੁਹਾਡੇ ਵੱਲੋਂ ਜਾਂ ਤੁਹਾਡੇ ਜਿਹੜੇ ਮੈਂਬਰਾਂ ਵੱਲੋਂ, ਉਹਦੇ ਵੱਲੋਂ ਦੱਸੋ, ਅੱਜ ਥੋੜਾ ਜਿਹਾ ਪ੍ਰੋਗਰਾਮ ਬਾਰੇ ਦੱਸ ਦਿਓ ਜੀ ਅੱਜ ਦਾ।
ਜੈ ਸ਼੍ਰੀ ਰਾਮ। ਪਹਿਲੇ ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਅਨਿਲ ਵਰਮਾ ਜੀ, ਔਰ ਤੁਹਾਡੇ ਚੈਨਲ ਦੇ ਰਾਹੀਂ ਅੱਜ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵਾਂ, ਜੋ ਅੱਜ ਦਾ ਪ੍ਰੋਗਰਾਮ ਹੈ ਦਿਲਬਾਗ ਨਗਰ ਦੇ ਵਿੱਚ, ਜੋ ਵਾਰਡ ਨੰਬਰ ਪੁਰਾਣਾ ਪੰਤਾਲੀ ਮੈਂ ਕਹਿ ਸਕਦਾ ਤੇ ਨਵਾਂ ਵਾਰਡ ਨੰਬਰ ਪਚਵੰਜਾ ਜੋ ਅ, ਮੌਜੂਦਾ ਸਰਕਾਰ ਨੇ ਬਣਾਇਆ ਹੈ, ਦਿਲਬਾਗ ਨਗਰ ਉਹਦਾ ਹਿੱਸਾ ਹੈ।
ਹਾਂਜੀ।
ਔਰ ਅੱਜ ਉੱਥੇ ਸ਼੍ਰੀ ਪ੍ਰਮੋਦ ਅਗਰਵਾਲ ਜੀ, ਜੋ ਕਿ ਬਹੁਤ ਹੀ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਕਾਰਜਕਰਤਾ ਨੇ, ਉਹਨਾਂ ਦੇ ਨਿਵਾਸ ਸਥਾਨ ਦੇ ਬਾਹਰ ਜੋ ਪੂਰੇ ਇਲਾਕੇ ਵੱਲੋਂ ਇੱਕ ਸਾਂਝੀ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਮੈਂ ਬਹੁਤ ਅੱਜ ਖੁਸ਼ ਹੋਇਆ ਕਿ ਜੋ ਇੱਥੇ ਦਾ ਇਕੱਠ ਇੰਨਾ ਅੱਜ ਤੱਕ ਨਹੀਂ ਹੋਇਆ ਕਾਫੀ ਸਮੇਂ ਦੇ ਬਾਅਦ ਜੋ ਲੋਕਾਂ 'ਚ-
ਨਹੀਂ, ਆਪਾਂ ਦੇਖਿਆ ਕਿ ਰਿੰਕੂ ਜੀ ਨੇ ਵੀ ਇਹੀ ਸਪੈਸ਼ਲ ਕਿਹਾ ਕਿ ਅਮਿਤ ਲੁਦਰੇ ਨੇ ਕਿੰਨਾ ਵੱਡਾ ਇਕੱਠ ਕਰਕੇ ਦਿਖਾਇਆ, ਇਸ ਏਰੀਆ 'ਚ ਕਦੀ ਇਕੱਠ ਨਹੀਂ ਸੀ ਹੋਇਆ ਇੰਨਾ ਵੱਡਾ।
ਮੈਂ ਇਹ- ਇਸੇ ਲਈ ਤੁਹਾਨੂੰ ਕਹਿ ਰਿਹਾ ਜੀ, ਆਪਾਂ ਦਿਲ ਜਾਨ ਨਾਲ ਲੱਗੇ ਔਰ ਮੈਂ ਇਕੱਲਾ ਕੁਝ ਵੀ ਨਹੀਂ ਹੈਗਾ। ਇੱਥੇ ਦੀ ਜੋ ਜਨਤਾ ਹੈ, ਖਾਸ ਕਰਕੇ ਮੈਂ ਇਸ ਵਾਰਡ ਦੀ ਗੱਲ ਕਰਾਂ, ਦਿਲਬਾਗ ਨਗਰ ਦੇ ਵਾਸੀਆਂ ਦੀ ਗੱਲ ਕਰਾਂ, ਤੇ ਉਹ ਏਕਾ ਕਰ ਚੁੱਕੇ ਨੇ ਕਿ ਅਸੀਂ ਜੋ ਬੀਜੇਪੀ ਨੂੰ ਹੀ ਵੋਟ ਪਾਣੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੋ ਸਾਡੇ ਸੁਸ਼ੀਲ ਕੁਮਾਰ ਰਿੰਕੂ ਜੀ, ਜੋ ਕੈਂਡੀਡੇਟ ਨੇ ਭਾਰਤੀ ਜਨਤਾ ਪਾਰਟੀ ਦੇ ਜਲੰਧਰ ਦੇ ਲੋਕ ਸਭਾ ਦੇ, ਉਹ ਆਪਣੇ ਆਪ 'ਚ ਹੀ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਇਲਾਕੇ ਦਾ ਸੁਧਾਰ ਕਰਦੇ ਰਹੇ। ਪਹਿਲੇ ਉਹ ਕੌਂਸਲਰ ਤੋਂ ਸ਼ੁਰੂ ਹੋ ਕੇ, ਪਹਿਲੇ ਉਹ ਕੌਂਸਲਰ ਰਹੇ, ਉਹਨਾਂ ਦੇ ਪਿਤਾ ਜੀ ਵੀ ਕੌਂਸਲਰ ਰਹੇ ਔਰ ਇਸ ਇਲਾਕੇ ਦਾ ਉਹਨਾਂ ਨੇ ਬਹੁਤ ਵਧੀਆ ਵਿਕਾਸ ਕੀਤਾ। ਉਸ ਤੋਂ ਬਾਅਦ ਉਹ ਐਮਐਲਏ ਵੀ ਰਹੇ, ਲੇਕਿਨ ਮੋਦੀ ਦੀ ਨੀਤੀਆਂ ਨੂੰ ਦੇਖਦਿਆਂ ਹੋਇਆ ਔਰ ਸੈਂਟਰ ਦੀ ਸਰਕਾਰ ਜੋ ਪਿਛਲੇ ਦਸ ਸਾਲਾਂ ਤੋਂ ਚੱਲ ਰਹੀ ਹੈ, ਉਹਦੇ ਵਿੱਚ ਕੀਤੇ ਹੋਏ ਕੰਮ, ਜੋ ਇਸ ਟਾਈਮ ਭਾਰਤ ਦੇਸ਼ ਜੋ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ, ਉਹਨੂੰ ਦੇਖਦੇ ਹੋਇਆ ਅੱਜ ਭਾਰਤੀ ਜਨਤਾ ਪਾਰਟੀ ਉਹਨਾਂ ਨੇ ਅਪਣਾਈ ਔਰ ਸਾਰੇ ਹੀ ਉਹਨਾਂ ਦੇ ਇੱਧਰ ਆਉਣ ਨਾਲ ਸਾਰਿਆਂ ਦੇ ਵਿੱਚ ਬਹੁਤ ਵੱਡਾ ਜੋਸ਼ ਹੈ। ਔਰ ਮੈਂ ਸਮਝਦਾ ਕਿ ਜੋ ਜਿੱਤ ਨਿਸ਼ਚਿਤ ਹੈ, ਜਲੰਧਰ ਦੀ ਸੀਟ ਜੋ ਹੈ ਨਰਿੰਦਰ ਮੋਦੀ ਜੀ ਦੀ ਝੋਲੀ ਦੇ ਵਿੱਚ, ਇੱਥੇ ਦੀ ਜਨਤਾ ਨੇ ਵੀ ਤੈਅ ਕਰ ਲਿਆ ਕਿ ਅਸੀਂ ਇਹ ਜੋ ਅ, ਅ, ਜਲੰਧਰ ਜੋ ਅ, ਹਲਕੇ ਦੀ ਜੋ ਸੀਟ ਹੈ, ਜੋ ਜਲੰਧਰ ਲੋਕ ਸਭਾ ਸੀਟ ਹੈ, ਇਹ ਜਿੱਤ ਪੱਕੀ ਹੈ, ਨਿਸ਼ਚਿਤ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹ ਰਿਹਾ ਜੀ, ਮੈਂ ਸ਼੍ਰੀ ਸੁਸ਼ੀਲ ਰਿੰਕੂ ਜੀ ਦਾ ਫੈਮਿਲੀ ਫਰੈਂਡ ਵੀ ਹਾਂ ਔਰ ਮੇਰੀ ਡਿਊਟੀ ਜੋ ਹੈ, ਮੈਂ ਆਪਣੇ ਵਾਰਡ 'ਚ ਵੀ ਕੰਮ ਕਰਦਾ ਦਿਨੇ ਔਰ ਅ, ਰਾਤ ਨੂੰ ਇੱਥੇ ਆ ਕੇ, ਔਰ ਮੇਰੀ ਨਾਲ ਨਾਲ ਡਿਊਟੀ ਲੱਗੀ ਹੋਈ ਹੈ ਨੂਰ ਮਹਿਲ ਦੇ ਵਿੱਚ ਔਰ ਮੈਂ ਤੁਹਾਨੂੰ ਇਹ ਵੀ ਇੱਕ ਦੱਸਣਾ ਚਾਹੁੰਦਾ ਵਾਂ ਕਿ ਜੋ ਇਹ ਕਿਸਾਨ ਬੈਠੇ ਨੇ, ਐਕਚੁਅਲ 'ਚ ਕਿਸਾਨ ਨਹੀਂ ਹੈ।
ਜੀ।
ਮੈਂ ਪਿੰਡਾਂ 'ਚ ਜਾ ਰਿਹਾ ਔਰ ਲੋਕ ਖੁਸ਼ ਨੇ ਕਿਉਂਕਿ ਕਿਸਾਨ ਜੋ ਆਪਣੇ ਕੰਮਾਂ ਕਾਰਾਂ ਤੇ ਲੱਗੇ ਆ। ਮੈਂ ਇੱਕ ਕਿਸਾਨ ਦੇ ਘਰ ਚਾਹ ਪੀ ਕੇ ਆਇਆ, ਉਹਦੇ ਨਾਲ ਗੱਲ ਕਰਕੇ ਆਇਆ ਔਰ ਉਹਨੇ ਜੋ ਮੈਨੂੰ ਦੱਸਿਆ ਕਿ ਉਹ ਦੇਖੋ, ਸਾਡੇ ਬੰਦੇ ਸਾਰੇ ਖੇਤਾਂ 'ਚ ਕੰਮ ਕਰ ਰਹੇ ਆ, ਕਣਕਾਂ ਵੱਢ ਰਹੇ ਆ, ਮੰਡੀਆਂ 'ਚ ਜਾ ਰਹੀ ਆ, ਸਾਰੇ ਕੰਮ ਤੇ ਲੱਗੇ ਆ। ਇਹ ਜੋ ਦੇਸ਼ ਵਿਰੋਧੀ ਤਾਕਤਾਂ ਹੈ, ਜੋ ਕਿਸਾਨ ਦਾ ਰੂਪ ਲੈ ਕੇ ਅੱਜ ਪੰਜਾਬ ਦੀ ਜਨਤਾ ਨੂੰ ਬਿਲਕੁਲ ਖਰਾਬ ਕਰ ਰਹੀਆਂ, ਔਰ ਜੋ ਬਾਹਰੋਂ ਸਾਡੇ ਰਿਸ਼ਤੇਦਾਰ ਕੋਈ ਫੋਰਨ ਤੋਂ ਆ ਰਹੇ, ਕਿਤੋਂ ਆ ਰਹੇ, ਬਹੁਤ ਜ਼ਿਆਦਾ ਉਹਨਾਂ ਨੂੰ ਡਿਸਟਰਬੈਂਸ ਹੋ ਰਹੀ ਹੈ, ਜੋ ਇਸ ਟਾਈਮ ਜੋ ਸਾਰਾ ਹਾਈਵੇ ਬੰਦ ਕਰਕੇ ਕਿਸਾਨ ਜੋ ਹੈ ਪਰੇਸ਼ਾਨ ਕਰ ਰਹੇ ਲੋਕਾਂ ਨੂੰ।
ਤੇ ਅ, ਲੁਦਰਾ ਸਾਹਿਬ, ਇੱਕ ਹੋਰ ਸਵਾਲ ਹੈਗਾ ਕਿ ਤੁਸੀਂ ਪਹਿਲਾਂ ਬੀਜੇਪੀ ਵਿੱਚ ਸੀਗੇ ਤਾਂ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਗਏ, ਕੀ ਤੁਹਾਡਾ ਜਿਹੜਾ ਲਗਾਓ ਸੀਗਾ ਉਦੋਂ ਵੀ ਬੀਜੇਪੀ 'ਚ ਰਿਹਾ, ਕਿ ਬੀਜੇਪੀ ਦੀਆਂ ਨੀਤੀਆਂ ਦੇਖ ਕੇ ਤੁਸੀਂ ਫਿਰ ਵਾਪਸ ਆਏ ਜੀ?
ਨਹੀਂ, ਇਦਾਂ ਕੁਝ ਨਹੀਂ ਹੁੰਦਾ ਜੀ।
ਕਿ ਸੁਸ਼ੀਲ ਰਿੰਕੂ ਜੀ ਨੂੰ ਵੇਖ ਕੇ ਵਾਪਸ ਆਏ ਹੋ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਇਦਾਂ ਕੁਝ ਨਹੀਂ ਹੁੰਦਾ। ਪਾਰਟੀ ਮੇਰੇ ਬਚਪਨ ਤੋਂ ਮੈਂ ਔਰ ਮੇਰੇ ਪਿਤਾ ਜੀ ਸਵੈਮ ਸੇਵਕ ਸੀਗੇ, ਉਹ ਸ਼ਾਖਾ ਦੀ ਅਲੱਗ-ਅਲੱਗ ਜ਼ਿੰਮੇਵਾਰੀਆਂ ਤੇ ਉਹ ਰਹੇ ਹੈ। ਮੈਂ ਖੁਦ ਸਵੈਮ ਸੇਵਕ ਹਾਂ ਔਰ ਮੈਂ ਚਾਹੇ ਉਹ ਕਿਸੇ ਵੀ ਪਾਰਟੀ 'ਚ ਰਿਹਾ, ਲੇਕਿਨ ਮੈਂ ਆਪਣੇ ਜੋ ਸਵੈਮ ਸੇਵਕ ਮੈਂ ਸੀਗਾ ਔਰ ਅੱਗੇ ਵੀ ਹੈਗਾ ਵਾਂ ਔਰ ਰਹਿਣਾ ਵੀ ਹੈ। ਔਰ ਉੱਧਰ ਜਾਣ ਦਾ ਮੇਜਰ ਕਾਰਨ ਜੋ ਹੈ, ਇਹ ਦੇਖੋ, ਸ਼ੀਤਲ ਅੰਗੁਰਾਲ ਜੀ ਮੇਰਾ ਛੋਟਾ ਵੀਰ ਹੈ, ਅਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਕੱਠੇ ਕੰਮ ਕੀਤਾ ਔਰ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਅਸੀਂ ਇਲਾਕੇ ਦੇ ਕੰਮ ਕਰਦੇ ਰਹੇ। ਦੋ ਵਾਰੀ ਪਾਰਟੀ ਨੇ ਮੈਂ ਮੰਡਲ ਅਧਿਅਕਸ਼ ਵੀ ਰਿਹਾ, ਮੈਂ ਇੰਡਸਟਰੀਅਲ ਸੈੱਲ ਦੇ ਵਿੱਚ ਉਪਾਧਿਅਕਸ਼ ਵੀ ਰਿਹਾ ਵਾਂ ਜ਼ਿਲ੍ਹੇ ਦੇ ਵਿੱਚ। ਅਸੀਂ ਆਪਣੀ ਪਾਰਟੀ ਦੇ ਨਾਲ ਹਮੇਸ਼ਾ ਪਿਆਰ ਕੀਤਾ, ਪਿਆਰ ਕਰਦੇ ਸੀਗੇ, ਲੇਕਿਨ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆਉਣ ਤੋਂ ਬਾਅਦ ਅਸੀਂ ਚਾਹੁੰਦੇ ਸੀ ਕਿ ਆਪਾਂ ਇਲਾਕੇ ਦਾ ਜੋ ਵਿਕਾਸ ਕਰਨਾ ਤੇ ਉਹ ਅਸੀਂ ਰੂਲਿੰਗ ਪਾਰਟੀ 'ਚ ਰਹਿ ਕੇ ਕਰ ਸਕਦੇ ਹਾਂ। ਸਾਡੇ ਭਰਾ ਨੇ ਵੀ ਡਿਸੀਜਨ ਲਿਆ ਤੇ ਆਪਾਂ ਸਾਰੇ ਸਾਥੀਆਂ ਦੇ ਨਾਲ ਉਧਰ ਖੜੇ ਹੋਏ। ਲੇਕਿਨ ਜੋ ਅੱਜ ਦਾ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਬਿਲਕੁਲ ਗ੍ਰਾਫ ਜ਼ੀਰੋ ਤੇ ਆ ਚੁੱਕਾ, ਕਿਉਂਕਿ ਇੱਥੇ ਇੱਕ ਇੱਕ ਢੱਕਣ ਜੋ ਸੀਵਰੇਜ ਦਾ ਢੱਕਣ ਹੈ, ਉਹਦੇ ਵਾਸਤੇ ਮੁਸ਼ਕਲਾਂ ਹੋਈਆਂ ਹੋਈਆਂ। ਕੋਈ ਇਹਨਾਂ ਦਾ ਸਿਸਟਮ ਨਹੀਂ ਹੈ, ਕੋਈ ਇਹਦਾ ਸਿਰ ਪੈਰ ਨਹੀਂ ਹੈ, ਠੀਕ ਹੈ ਨਾ। ਆਪਣੇ ਆਪਣੇ ਸਾਥੀਆਂ ਦੇ ਨਾਲ ਅਸੀਂ ਆਪਣੇ ਘਰ ਦੀ ਜੋ ਵਾਪਸੀ ਕੀਤੀ, ਅਸੀਂ ਮਨ ਵਿੱਚ ਜੋ ਭਾਰਤੀ ਜਨਤਾ ਪਾਰਟੀ ਹਮੇਸ਼ਾ ਸੀ, ਹਮੇਸ਼ਾ ਰਹੇਗੀ, ਅੱਗੋਂ ਵੀ ਅਸੀਂ ਹਮੇਸ਼ਾ ਕੰਮ ਜੋ ਹੈ ਕਰਦੇ ਰਹਾਂਗੇ।
ਤੇ ਲੁਦਰਾ ਸਾਹਿਬ, ਸਵੇਰ ਦਾ ਪ੍ਰੋਗਰਾਮ ਜਿਹੜਾ ਨੋਮੀਨੇਸ਼ਨ ਫਾਰਮ ਭਰੇ ਜਾ ਰਹੇ, ਉਹਦੇ ਵੱਲੋਂ ਕੁਝ ਦੱਸ ਦਿਓ ਜੀ।
ਸਵੇਰ ਦਾ ਸਰ ਸਾਡੀ ਪੂਰੀ ਤਿਆਰੀ ਹੈ ਔਰ ਮੇਰੇ ਸਾਥੀਆਂ ਵੱਲੋਂ ਸਭ ਨੂੰ ਫੋਨ ਵੀ ਜਾ ਰਹੇ ਹੈ, ਮੈਸੇਜ ਵੀ ਜਾ ਰਹੇ ਹੈ ਔਰ ਮੈਂ ਖੁਦ ਇਸ ਕੰਮ ਨੂੰ ਲੱਗਾ ਹੋਇਆ, ਕਿਉਂਕਿ ਪਹਿਲੇ ਅੱਜ ਦਾ ਸਾਡਾ ਜਲਸਾ ਇਹਨੂੰ ਕਾਮਯਾਬ ਬਣਾਉਣ ਲਈ ਮੇਰੇ ਸਾਰੇ ਸਾਥੀ ਮੇਰੇ ਨਾਲ ਹਮੇਸ਼ਾ ਜੋ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਆ, ਉਹਨਾਂ ਦੇ ਨਾਲ ਹੀ ਮੈਂ ਅੱਜ ਖੜਾ ਵਾਂ। ਔਰ ਮੈਂ ਉਹਦੀ ਜੋ ਰੂਪਰੇਖਾ ਅਸੀਂ ਤਿਆਰ ਕਰ ਚੁੱਕੇ ਹਾਂ, ਸਾਡੀ ਜੋ ਸੂਚਨਾ ਦੇ ਤੰਤਰ ਜੋ ਹੈਗੇ ਉਹ ਸੂਚਨਾ ਕਰ ਰਹੇ ਨੇ ਔਰ ਮੇਰੇ ਹਿਸਾਬ ਨਾਲ ਜੋ ਤਿੰਨ ਸੌ ਬੰਦਾ ਜੋ ਆਪਾਂ ਨਾਲ ਆਪਣੇ ਸਾਥੀ ਜੋ ਇੱਥੋਂ ਕੱਲ੍ਹ ਸਵੇਰੇ ਲੈ ਕੇ ਜਾਵਾਂਗੇ ਔਰ ਵਧੀਆ ਤਰੀਕੇ ਨਾਲ, ਕਿਉਂਕਿ ਸਾਡੇ ਜੋ ਬਹੁਤ ਅੱਛੇ ਅੱਛੇ ਲੀਡਰਸ ਇੱਥੇ, ਸਾਡੇ ਮਾਨਨੀय ਜੋ ਪ੍ਰਦੇਸ਼ ਅਧਿਅਕਸ਼ ਹੈ ਸ਼੍ਰੀ ਸੁਨੀਲ ਜਾਖੜ ਜੀ, ਉਹ ਵੀ ਆ ਰਹੇ ਹੈ, ਮਾਨਨੀय ਵਿਜੇ ਰੂਪਾਨੀ ਜੀ ਆ ਰਹੇ ਨੇ ਔਰ ਕਾਫੀ ਸਾਡੇ ਲੀਡਰ ਸਾਹਿਬਾਨ ਆ ਰਹੇ।
ਠੀਕ ਹੈ,
ਅਸੀਂ ਆਪਣਾ ਪੂਰਾ ਹੁੰਗਾਰਾ ਭਰ ਕੇ ਉਹਨਾਂ ਨੂੰ ਜਲੰਧਰ ਦੀ ਸੀਟ ਜਿਤਾ ਕੇ ਦਿਆਂਗੇ ਔਰ ਕੱਲ੍ਹ ਦਾ ਜੋ ਨੋਮੀਨੇਸ਼ਨ ਭਰਨ ਜਾਣਾ ਉਹਦੇ 'ਚ ਵੱਧ ਤੋਂ ਵੱਧ ਇਕੱਠ ਦੇ ਨਾਲ ਅਸੀਂ ਉੱਥੇ ਪਹੁੰਚਾਂਗੇ।
ਠੀਕ ਹੈ ਜੀ, thank you.
ਬਹੁਤ ਬਹੁਤ ਧੰਨਵਾਦ ਤੁਹਾਡਾ ਅਨਿਲ ਜੀ।